ਸੱਚ ਤਿਆਗ ਦੀ ਹੱਦ। ਕਹਿੰਦੇ ਮਨਸੂਰ ਆਪਣੀ ਬਾਡੀ ਚੋਂ ਨਿਕਲ ਗਿਆ, ਦੇਹੀ ਚੋਂ ਨਿਕਲ ਗਿਆ, ਸਾਧਨਾ ਸੀ ਉਹਦੀ। ਉਹਨੇ ਇੱਕੋਦਮ ਡਰ ਗਿਆ ਸਵਾਲ ਕਰਨ ਵਾਲਾ, ਤੇ ਮਨਸੂਰ ਅੱਖਾਂ ਖੋਲ ਕੇ ਬੈਠ ਗਿਆ। ਕਹਿੰਦਾ ਤੂੰ ਸਵਾਲ ਤਾਂ ਪੁੱਛਣ ਆਇਆ, ਪਰ ਤੇਰੇ ਕੋਲ ਜੇਰਾ ਨਹੀਂ ਉੱਤਰ ਲੈਣ ਦਾ। ਕਹਿੰਦਾ ਮੈਂ ਚਾਹਾਂ ਨਾ, ਮੈਂ ਆਪਣੀ ਬਾਡੀ ਨੂੰ ਵੀ ਆਪਣੀ ਮਰਜ਼ੀ ਨਾਲ ਛੱਡ ਸਕਦਾ ਹਾਂ। ਮੈਂ ਤਿਆਗਣ ਤੇ ਆਵਾਂ, ਆਪਣਾ ਤਨ ਤਿਆਗ ਸਕਣਾ, ਆਪ ਨਿਕਲ ਸਕਣਾ। ਉਹਨੇ ਕਿਹਾ ਠੀਕ। ਕਹਿੰਦਾ ਵੀ ਤੀਜਾ ਸਵਾਲ ਮੇਰਾ ਹੈ, ਪ੍ਰੀਤ ਦੀ ਹੱਦ ਕੀ ਹੈ, ਪ੍ਰੀਤ ਕਿੱਥੋਂ ਤੱਕ? ਮਨਸੂਰ ਕਹਿੰਦਾ ਇਹਦਾ ਅਜੇ ਅਨੁਭਵ ਨਹੀਂ ਹੋਇਆ ਪੂਰਾ। ਉਹ ਕਹਿੰਦਾ ਇੰਨੀ ਮਾਰ ਖਾ ਰਿਹਾ। ਕਹਿੰਦਾ ਨਹੀਂ ਨਹੀਂ, ਅਜੇ ਤੱਕ ਨਹੀਂ ਹੋਇਆ। ਹਾਂ ਜ਼ਰੂਰ ਤੁਰਿਆ ਇਸ ਰਸਤੇ ਤੇ ਵਾਂ, ਪਰ ਉਸ ਮੰਜ਼ਿਲ ਤੇ ਨਹੀਂ। ਕਹਿੰਦਾ ਫਿਰ ਇਹਦਾ ਉੱਤਰ? ਕਹਿੰਦਾ ਕੱਲ ਨੂੰ ਜਦੋਂ ਮੇਰੇ ਟੁਕੜੇ ਕਰਨਗੇ ਕਤਲਗਾਹ ਵਿੱਚ ਆ ਜਾਈਂ। ਬਗਦਾਦ ਵਿੱਚ ਮਨਸੂਰ ਕਤਲ ਹੋਇਆ। ਯਾਦ ਰੱਖਿਓ, ਸਵਾਲ ਕਰਨ ਵਾਲਾ ਉਸ ਭੀੜ 'ਚ ਖਲੋਤਾ ਸੀ। ਕਹਿੰਦੇ ਨੇ ਮਨਸੂਰ ਦੇ ਟੁਕੜਿਆਂ 'ਚੋਂ ਇੱਕ ਟੁਕੜਾ ਉਹਦੇ ਤਨ ਦਾ ਪ੍ਰਸ਼ਨ ਕਰਨ ਵਾਲੇ ਦੇ ਕੋਲ ਡਿੱਗਾ। ਉਸ ਟੁਕੜੇ 'ਚੋਂ ਆਵਾਜ਼ ਆਈ, ਅਨਲ ਹੱਕ। ਤੇ ਗੈਬੀ ਆਵਾਜ਼ ਨੇ ਕਿਹਾ, ਉਹ ਸਵਾਲ ਕਰਨ ਵਾਲਿਆ, ਦਾਨ ਤਿਆਗ ਇਹਦੀ ਸੀਮਾ ਹੈ, ਪਿਆਰ ਦੀ ਕੋਈ ਹੱਦ ਨਹੀਂ ਹੁੰਦੀ। ਪਿਆਰ ਤਾਂ ਸਰੀਰ ਦੇ ਟੁਕੜਿਆਂ ਵਿੱਚੋਂ ਵੀ ਆਵਾਜ਼ਾਂ ਦਿੰਦਾ ਹੈ। ਮੈਨੂੰ ਦੱਸੋ, ਜਿਹਦਾ ਇੰਨੀ ਮੁਹੱਬਤ ਹੋਵੇਗੀ ਉਹਦੇ 'ਚ ਦੁਬਿਧਾ ਕਿਹੜੀ ਰਹਿ ਗਈ ਜੀ?